ਤੁਹਾਨੂੰ ਮੁਬਾਰਕ ਵੀ ਦੇਣਾ ਚਾਹੁੰਦਾ ਸੁਭਾਸ਼ ਜੀ। ਮੈਂ ਕਿਉਂਕਿ ਪਿਛਲੇ ਹਫਤੇ ਦਸ ਦਿਨ ਪਹਿਲਾਂ ਮੀਟਿੰਗ ਹੋਈ ਸੀ ਪਾਰਲੀਮੈਂਟਰੀ ਦੀ, ਅਹ ਸਾਡੇ ਇੱਥੇ ਪਾਰਲੀਮੈਂਟਰੀ, ਉਦੋਂ ਤੁਸੀਂ ਸੀਗੇ ਨਹੀਂ ਤੇ ਉਦੋਂ ਕੁਝ ਇਸ਼ੂਜ਼ ਆਏ ਸੀਗੇ ਕਿ ਭਈ ਸਾਡੇ ਸ਼ਕਤੀ ਕੇਂਦਰ ਔਰ ਬੂਥ। ਰਾਜੂ ਰਾਣਾ ਜੀ, ਮੰਡਲ ਪ੍ਰਧਾਨ ਦਿਨੇਸ਼ ਜੋਸ਼ੀ। ਮੰਡਲ ਪ੍ਰਧਾਨ ਦਿਨੇਸ਼ ਜੋਸ਼ੀ। ਸੋ ਦੇ ਥੱਲੇ ਮੀਟਿੰਗਾਂ ਹੁੰਦੀਆਂ ਰਹੀਆਂ। ਮੈਂ ਤੇ ਇਹੀ ਸੋਚਦਾ ਕਿ ਇਸ ਉਹ ਪੰਜਾਬ ਦੀ ਲੀਡਰਸ਼ਿਪ ਔਰ ਬਾਕੀ ਜਿਹੜੇ ਸਾਡੇ ਇੰਚਾਰਜ ਨੇ, ਉਹਨਾਂ ਦੇ ਨਾਲ ਲੋਕ ਸਭਾ ਦੀ ਇਲੈਕਸ਼ਨਾਂ ਤੇ ਜ਼ਿਲ੍ਹਾ ਪਰਿਸ਼ਦ ਦੀਆਂ ਇਲੈਕਸ਼ਨਾਂ ਵੀ ਹੋਣੀਆਂ। ਸੋ ਇਹ ਸਮਾਂ ਹੈ ਕਿ ਅਸੀਂ ਲੋਕ ਜਿਹੜੇ ਹੈਗੇ ਹੁਣ ਆਪਣੇ ਆਪ ਨੂੰ ਤਿੰਨ ਚਾਰ ਮਹੀਨੇ ਪੂਰਾ ਸਮਰਪਿਤ।
ਹਿੰਦੁਸਤਾਨ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਹੈ। ਅੱਜ ਜੇ ਉਹ ਡੈਮੋਕ੍ਰੇਸੀ ਚੱਲ ਰਹੀ ਹੈ, ਉਸ ਦੇ ਪਿੱਛੇ ਦੇਸ਼ ਦਾ ਕਨਸਟੀਟਿਊਸ਼ਨ, ਦੇਸ਼ ਦਾ ਕਾਨੂੰਨ ਹੈ। ਕਾਨੂੰਨ ਕਰਕੇ, ਕਨਸਟੀਟਿਊਸ਼ਨ ਕਰਕੇ ਡੈਮੋਕ੍ਰੇਸੀ ਪੋਸੀਬਲ ਹੈ। ਪਰ ਅੱਜ ਹਾਲਾਤ ਕੀ ਹੋ ਗਏ ਆ, ਉਸ ਕਨਸਟੀਟਿਊਸ਼ਨ ਨੂੰ, ਉਸ ਲਾਅ ਨੂੰ ਛਿੱਕੇ ਟੰਗਿਆ ਜਾ ਰਿਹਾ ਪੰਜਾਬ ਦੇ ਵਿੱਚ। ਪੰਜਾਬ ਦੇ ਮੰਤਰੀ ਅਮਨ ਅਰੋੜਾ, ਉਹਨਾਂ ਨੂੰ ਦੋ ਸਾਲ ਦੀ ਕੈਦ ਹੋਈ ਹੈ। ਪਿਛਲੇ ਦੋ ਹਫ਼ਤੇ ਟੱਪ ਗਏ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਉਹਨਾਂ ਦਾ ਰੈਜ਼ਿਗਨੇਸ਼ਨ ਤਾਂ ਕੀ ਲੈਣਾ ਸੀ, ਛੱਬੀ ਜਨਵਰੀ ਵਾਲੇ ਦਿਨ ਉਹਨਾਂ ਨੂੰ ਝੰਡਾ ਲਹਿਰਾਉਣ ਲਈ ਇੱਕ ਜ਼ਿਲ੍ਹੇ ਦੇ ਵਿੱਚ ਭੇਜਿਆ ਜਾ ਰਿਹਾ। ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਊਗਾ ਕਿ ਕਿਸੇ ਬੰਦੇ ਨੂੰ ਸਜ਼ਾ ਹੋਈ ਹੋਵੇ ਤੇ ਉਹਦਾ ਨਾਂ ਵੀ ਆ ਜੇ ਉਸ ਲਿਸਟ ਦੇ ਵਿੱਚ ਤੇ ਉਹ ਝੰਡਾ ਲਹਿਰਾਉਣ ਲਈ ਜਾਵੇ ਵੀ। ਇਹ ਬੜੀ ਸ਼ਰਮ ਵਾਲੀ ਗੱਲ ਹੈ ਆਪਣੇ ਸਾਰਿਆਂ ਲਈ ਕਿ ਦੇਸ਼ ਦੇ ਸੰਵਿਧਾਨ ਨਾਲ ਇਸ ਤਰੀਕੇ ਖਿਲਵਾੜ ਨਹੀਂ ਹੋਣਾ ਚਾਹੀਦਾ। ਮੁੱਖ ਮੰਤਰੀ ਸਾਹਿਬ ਅੱਜ ਧਿਆਨ ਲਾਉਣ ਪੰਜਾਬ ਤੋਂ ਬਾਹਰ ਗਏ ਹੋਏ ਹੈ ਤੇ ਸੂਬੇ ਦੇ ਹਾਲਾਤ ਕੀ ਹੈ? ਜੇ ਅੱਜ ਧਿਆਨ ਲਾਉਣਾ ਸੀ ਤੇ ਅੱਜ ਆਪਣੇ ਸੂਬੇ ਬੰਨੀ ਧਿਆਨ ਦੇਣ। ਕਿਸ ਤਰੀਕੇ ਰੋਜ਼ ਗੈਂਗਸਟਰ ਵੀਡੀਓਜ਼ ਪਾ ਰਹੇ ਆ ਜੇਲ੍ਹਾਂ ਵਿੱਚੋਂ, ਬਰਥਡੇ ਪਾਰਟੀ ਮਨਾ ਰਹੇ ਆ, ਕਿਸ ਤਰੀਕੇ ਮਰਡਰ ਹੋ ਰਹੇ ਆ, ਲਾਅ ਐਂਡ ਆਰਡਰ the Ki situation ਹੈ, ਕਿਵੇਂ ਨਵੇਂ ਸਾਲ ਚੜ੍ਹਦੇ ਪੱਚੀ ਸੌ ਕਰੋੜ ਦਾ ਕਰਜ਼ਾ ਲੈ ਲਿਆ। ਪਿਛਲੇ ਸਾਲ ਤੱਕ ਤਾਂ ਔਸਤਨ ਸੌ ਕਰੋੜ ਦਾ ਕਰਜ਼ਾ ਡੇਲੀ ਲੈ ਰਹੇ ਸੀ, ਪਰ ਇਸ ਨਵੇਂ ਸਾਲ ਦੀ ਸ਼ੁਰੂਆਤ ਪੰਜਾਬੀਆਂ ਨੂੰ ਸੁਗਾਤ ਦਿੱਤੀ ਹੈ ਕਿ ਨਵੇਂ ਸਾਲ ਦੇ ਉੱਤੇ ਇੱਕ ਸੌ ਪੈਂਤੀ ਚਾਲੀ ਕਰੋੜ ਰੁਪਏ ਔਸਤਨ ਰੋਜ਼ ਦਾ ਕਰਜ਼ਾ ਲੈ ਰਹੇ। ਕੀ ਇਸ ਬਦਲਾਵ ਲਈ ਸਰਕਾਰ ਆਈ ਸੀ ਕਿ ਦੇਸ਼ ਦੇ ਸੰਵਿਧਾਨ ਨੂੰ ਛਿੱਕੇ ਟੰਗਿਆ ਜਾਵੇ, ਦੇਸ਼ ਦੇ ਕਾਨੂੰਨ ਨੂੰ ਛਿੱਕੇ ਟੰਗਿਆ ਜਾਵੇ, ਪੰਜਾਬੀਆਂ ਨੂੰ ਆਪਣੇ ਹਾਲ ਤੇ ਛੱਡ ਦਿੱਤਾ ਜਾਵੇ ਤੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕੀਤੀ ਜਾਵੇ? ਮਾਨ ਸਾਹਿਬ, ਤੁਹਾਨੂੰ ਕਲਮ ਪੰਜਾਬੀਆਂ ਨੇ ਦਿੱਤੀ ਹੈ, ਅੱਜ ਕਲਮ ਵਰਤੋ।
ਅੱਜ ਤੁਸੀਂ ਪੰਜਾਬ ਨੂੰ ਲੁੱਟ ਰਹੇ ਹੋ, ਕੁੱਟ ਰਹੇ ਹੋ, ਇਹ ਪੰਜਾਬੀ ਬਰਦਾਸ਼ਤ ਨਹੀਂ ਕਰਨਗੇ। ਤੁਹਾਡੇ ਜ਼ਰੀਏ ਮੈਂ ਮਾਨ ਸਾਹਿਬ ਨੂੰ ਬੇਨਤੀ ਕਰਦਾ ਕਿ ਅਮਨ ਅਰੋੜਾ ਜੀ ਦਾ ਜਲਦ ਤੋਂ ਜਲਦ ਅਸਤੀਫਾ ਲੈ ਕੇ ਉਹਨਾਂ ਨੂੰ ਪੰਜਾਬ ਦੀ ਕੈਬਨਿਟ ਚੋਂ ਵੀ ਬਰਖਾਸਤ ਕੀਤਾ ਜਾਵੇ ਤੇ ਉਹਨਾਂ ਨੂੰ ਐਜ਼ ਐਮਐਲਏ ਵੀ ਬਰਖਾਸਤ ਕੀਤਾ ਜਾਵੇ।
ਅੱਛਾ ਜੇ
ਕੋਰਟ ਦੇ ਵਿੱਚ ਵੀ ਕੇਸ ਕਰਾਂਗੇ ਤੇ ਮਾਨ ਸਾਹਿਬ ਦਾ ਘਰ ਵੀ ਘੇਰਾਂਗੇ ਇਸ ਦੇ ਉੱਤੇ। ਦੇਸ਼ ਦਾ ਕਾਨੂੰਨ ਹੈ ਆ, ਸੁਪਰੀਮ ਕੋਰਟ ਦੀ ਜੱਜਮੈਂਟ ਬੜੀ ਕਲੀਅਰ ਹੈ। ਸੁਪਰੀਮ ਕੋਰਟ ਦੀ ਜੱਜਮੈਂਟ ਹੈ Lily Thomas versus Union of India ਦੇ ਵਿੱਚ ਦੋ ਹਜ਼ਾਰ ਤੇਰਾਂ ਦੀ। ਇਹਨੇ ਜਿਹੜਾ Representation of People's Act section eight oblique four ਨੂੰ ਓਵਰਟੇਕ ਕੀਤਾ ਕਿ ਜਿੱਦਣ ਤੁਹਾਨੂੰ ਸਜ਼ਾ ਹੋ ਜਾਂਦੀ, ਨਾਲ ਦੀ ਨਾਲ ਤੁਹਾਨੂੰ ਅਸਤੀਫਾ ਦੇਣਾ ਪੈਂਦਾ। ਅੱਗੇ ਤਾਂ ਆਪਣੇ ਕਾਨੂੰਨ 'ਚ ਸੀਗਾ ਪ੍ਰੋਵੀਜ਼ਨ ਕਿ ਤੁਸੀਂ ਤਿੰਨ ਮਹੀਨੇ ਤੱਕ ਕਿਸੇ ਕੋਰਟ ਨੂੰ ਅਪਰੋਚ ਕਰ ਸਕਦੇ ਸੀ, ਕਰ ਸਕਦੇ ਸੀ, ਪਰ ਹੁਣ ਸੁਪਰੀਮ ਕੋਰਟ ਨੇ ਇੱਕ ਲਾਅ ਲਿਆਂਦਾ ਕਿ ਪਹਿਲਾਂ ਅਸਤੀਫਾ ਦਿਓ, ਜੋ ਕੰਮ ਕਰਨੇ ਆ ਉਸ ਤੋਂ ਬਾਅਦ ਕਰਿਆ ਜੇ ਤੁਸੀਂ ਜਾ ਕੇ।
ਅੱਛਾ, ਇੱਕ ਇਹ ਉਹਦੇ ਬਾਰੇ
ਮੰਤਰੀ ਦਾ ਮੁੱਦਾ ਅਸੀਂ ਹਰੇਕ ਥਾਂ ਤੇ ਚੁੱਕਦੇ ਆ ਰਹੇ ਹਾਂ। ਜਦੋਂ ਅਸੀਂ ਇਹਨਾਂ ਦਾ ਕੋਈ ਵੀ ਇਸ਼ੂ ਚੁੱਕਦੇ ਹਾਂ, ਉਦੋਂ ਹੀ ਕਹਿ ਦਿੰਦੇ ਗਵਰਨਰ ਸਾਹਿਬ ਖਿਲਾਫ ਹੈ, ਬੀਜੇਪੀ ਖਿਲਾਫ ਹੈ। ਇਹਨਾਂ ਦੋਵਾਂ ਦੇ ਉੱਤੇ ਆਉਂਦੇ ਦਿਨਾਂ ਦੇ ਵਿੱਚ ਇੱਕ ਅਸੀਂ ਵੱਡਾ ਇੱਕ ਕੋਈ ਸੰਘਰਸ਼ ਵਿੱਢਣ ਜਾ ਰਹੇ ਹਾਂ, ਜਿਹੜਾ ਤੁਹਾਨੂੰ ਆਉਂਦੇ ਦਿਨਾਂ 'ਚ ਸਾਡੇ ਚੰਡੀਗੜ੍ਹ ਦਫ਼ਤਰ ਤੋਂ ਸਾਡੇ ਪਾਰਟੀ ਦੇ ਪ੍ਰਧਾਨ ਜ਼ਿਕਰ ਕਰਨਗੇ।